ਅੱਜ ਮੈਂ ਇੰਟਰਵਿਊ ਕਰ ਰਿਹਾ ਹਾਂ ਸਰ- ਅਹ ਸਰਦਾਰ ਗੁਰਦੇਵ ਸਿੰਘ ਸੰਧੂ, ਚੇਅਰਮੈਨ ਜੰਗਲਾਤ ਵਿਭਾਗ ਤਰਨਤਾਰਨ। ਉਹ ਆਮ ਆਦਮੀ ਪਾਰਟੀ ਦੇ ਨਾਲ ਮੋਢੇ ਦਾ ਮੋਢਾ ਜੋੜ ਕੇ ਪਿਛਲੇ ਕਈ ਸਾਲਾਂ ਤੋਂ ਮਿਹਨਤ ਕਰ ਰਿਹਾ ਤੇ ਆਪਾਂ ਉਹਨਾਂ ਨੂੰ ਦੋ ਚਾਰ ਕੁਐਸਚਨ ਕਰਾਂਗੇ ਤੇ ਉਹਨਾਂ ਦੀ ਰਾਏ ਲਵਾਂਗੇ, ਜੋ ਅੱਜ ਆਮ ਆਦਮੀ ਪਾਰਟੀ ਨੇ ਆਪਣਾ ਡਿਸੀਜਨ ਲਿਆ ਹੈ ਹਰਮੀਤ ਸਿੰਘ ਸੰਧੂ ਨੂੰ ਹਲਕਾ ਇੰਚਾਰਜ ਲਾ ਕੇ। ਸਤਿ ਸ਼੍ਰੀ ਅਕਾਲ ਗੁਰਦੇਵ ਸਿੰਘ ਸੰਧੂ ਜੀ, ਤੁਸੀਂ ਮੈਨੂੰ ਆਪਣੇ ਅਹ, ਆਪਣੇ ਬਾਰੇ ਥੋੜਾ ਜਿਹਾ ਦੱਸੋਗੇ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਅਹ, ਤੁਸੀਂ
ਬ੍ਰਦਰ, ਮੈਂ ਗੁਰਦੇਵ ਸਿੰਘ ਸੰਧੂ ਬੋਲਦਾ ਜੀ, ਵਾਈਸ ਚੇਅਰਮੈਨ ਜੰਗਲਾਤ ਵਿਭਾਗ ਪੰਜਾਬ ਸਰਕਾਰ ਤਰਨਤਾਰਨ ਹਲਕੇ।
ਅਹ, ਤੁਹਾਨੂੰ ਇੱਥੇ ਅਹ, ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਕੰਮ ਕਰਦੇ ਕਿੰਨਾ ਕੁ ਟਾਈਮ- ਸਮਾਂ ਹੋ ਗਿਆ ਜੀ?
ਪੰਜ ਕੁ ਸਾਲ ਹੋ ਗਏ ਵੀਰ।
ਅੱਛਾ ਜੀ, ਸੋ ਤੁਹਾਨੂੰ ਆ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਆਪਣੀ ਅਹ, ਆਮ ਆਦਮੀ ਪਾਰਟੀ ਨੇ ਅਹ, ਆਪਣੇ ਵਿੱਚ ਲਿਆ ਹੈ, ਤੁਹਾਨੂੰ ਇਹ ਕਿਵੇਂ ਦਾ ਲੱਗਾ ਹੈ ਡਿਸੀਜਨ ਉਹਨਾਂ ਦਾ ਜੀ?
ਡਿਸੀਜਨ ਫਿਲਹਾਲ ਤੇ ਅਜੇ ਤੱਕ ਗਲਤੀ ਲੱਗਣ ਦਿਆ ਵਾ। ਪਹਿਲਾਂ ਜਦੋਂ ਇਹਨਾਂ ਨੇ ਸ਼ਾਮਲ ਕਰਾਇਆ ਉਦੋਂ ਸਾਨੂੰ ਪੁੱਛਿਆ ਨਹੀਂ ਗਿਆ ਤੇ ਹੁਣ ਇਹਨਾਂ ਨੇ ਇਹਨੂੰ ਅੱਜ ਹਲਕਾ ਇੰਚਾਰਜ ਲਾ ਦਿੱਤਾ ਵਾ। ਹਾਲਾਂਕਿ ਜਿਸ ਦਿਨ ਇਹਨੂੰ ਸ਼ਾਮਲ ਕਰਾਇਆ ਵਾ ਉਸ ਤੋਂ ਦਸ ਦਿਨ ਪਹਿਲਾਂ ਮੈਂ ਇਸ ਬੰਦੇ ਦੇ ਚਿੱਠੇ ਬਾਹਰ ਕੱਢ ਕੇ ਰੱਖੇ ਸੀ ਵੀ ਡੀਜੀਪੀ ਪੰਜਾਬ ਨੇ ਕਿਹਾ ਵੀ ਇਹ ਇਹ ਬੰਦਾ ਚਿੱਟੇ ਦਾ ਜਿਹੜਾ ਵਪਾਰੀ ਸੌਦਾਗਰਾਂ ਦੇ ਵਿੱਚ ਇਹਦਾ ਨਾਮ ਸੀ, ਅਠਾਨਵੇਂ ਬੰਦੇ ਪੂਰੇ ਪੰਜਾਬ ਦੇ। ਮੈਂ ਉਹਦਾ ਲਿਸਟ ਇੱਥੇ ਮੀਡੀਆ ਨੂੰ ਵਿਖਾਈ ਸੀ ਕਿ ਅਠਾਨਵੇਂ ਬੰਦੇ ਪੰਜਾਬ ਦੇ ਜਿਹੜੇ ਉਹਨੇ ਡੀਜੀਪੀ ਸਾਹਿਬ ਨੇ ਬਾਦਲ ਸਾਹਿਬ ਨੂੰ ਇੱਕ ਰਿਪੋਰਟ ਬਣਾ ਕੇ ਪੇਸ਼ ਕੀਤੀ ਸੀ ਵੀ ਇਹਨਾਂ ਅਠਾਨਵੇਂ ਤੇ ਕਾਬੂ ਪਾਈਏ। ਉਹਦੇ ਵਿੱਚ ਹਰਮੀਤ ਸਿੰਘ ਸੰਧੂ ਦਾ ਵੀ ਨਾਂ ਸੀ ਤੇ ਅਦਰ ਅਠਾਨਵੇਂ ਹੋਰ ਸੀ, ਬੀਜੇਪੀ, ਕਾਂਗਰਸ, ਅਕਾਲੀ ਦਲ ਦੇ ਬੰਦੇ ਤੇ ਆ ਪੰਜਾਬ ਪੁਲਿਸ ਦੇ ਬੰਦੇ ਵਿੱਚ ਹੈਗੇ ਸੀ। ਅਠਾਨਵੇਂ ਬੰਦੇ ਪੂਰੇ ਪੰਜਾਬ 'ਚ ਉਹਨਾਂ ਦੱਸੇ ਸੀ ਤੇ ਮੈਂ ਡੀਜੀਪੀ ਦੀ ਰਿਪੋਰਟ ਵੀ ਵਿਖਾਈ ਸੀ ਤੇ ਉਹਨਾਂ ਨੇ ਇੱਕ ਅਖਬਾਰ ਇੰਗਲਿਸ਼ ਦੀ ਉਹਦੇ ਵਿੱਚ ਬਿਆਨ ਲਵਾਇਆ ਸੀ ਡੀਜੀਪੀ ਪੰਜਾਬ ਨੇ। ਉਸ ਤੋਂ ਬਾਅਦ ਜਿਹੜਾ ਇੱਥੇ ਤਰਨਤਾਰਨ ਸਾਡੇ ਪੀਕੇ ਰਾਏ ਐਸਐਸਪੀ ਰਹਿ ਗਿਆ, ਉਹਦੇ ਵੀ ਜੀਵਨੀ 'ਚ ਇੱਕ ਲਿਖਿਆ ਵਾ ਵੀ ਦਸ ਕੇਜੀ ਉਹਨਾਂ ਦੀ ਗੱਡੀ 'ਚੋਂ ਫੜੀ। ਤੇ ਉਹ ਮੈਂ ਜਿਹੜੇ ਸਾਰੇ ਚੀਜ਼ਾਂ ਜਿਹੜੀਆਂ ਵਾ ਉਹ ਸ਼ੇਅਰ ਕੀਤੀਆਂ ਵਾ ਆਪਣੀ ਜਨਤਾ ਦੇ ਨਾਲ ਅਤੇ ਪਾਰਟੀ ਦੇ ਨਾਲ। ਪਰ ਅਸੀਂ ਚਾਹੁੰਦੇ ਹਾਂ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਆਰੰਭਿਆ ਵਾ ਇਹੋ ਜਿਹੇ ਬੰਦੇ ਨੂੰ ਵਿੱਚ ਨਹੀਂ ਲੈਣਾ ਚਾਹੀਦਾ।
ਹਾਂਜੀ।
ਪਰ ਮੈਂ ਦਸ ਦਿਨ ਪਹਿਲਾਂ ਇੰਟਰਵਿਊ ਕਰ ਬੈਠਾ, ਦਸ ਦਿਨ ਬਾਅਦ ਪਾਰਟੀ ਨੇ ਇਹਨੂੰ ਲਿਆ, ਪਤਾ ਨਹੀਂ ਕਿਉਂ ਲਿਆ ਜੀ।
ਹਾਂਜੀ, ਤੇ ਹੁਣ ਅੱਜ ਜਿਵੇਂ ਹੁਣੇ ਹੀ ਪੰਜ ਦਸ ਮਿੰਟ ਪਹਿਲਾਂ ਉਹਨਾਂ ਨੂੰ ਹਲਕਾ ਇੰਚਾਰਜ ਲਾ ਦਿੱਤਾ ਹੈ, ਲਗਭਗ ਇਹ ਤੈਅ ਹੀ ਆ ਕਿ ਉਹਨਾਂ ਨੂੰ ਇਹ ਟਿਕਟ ਦੇ ਰਹੇ ਆ। ਤੁਹਾਨੂੰ ਕੀ ਲੱਗਦਾ ਹੈ ਕਿ ਉਹਨਾਂ ਕੋਲ ਆਪਣੇ ਅਹ, ਆਮ ਆਦਮੀ ਪਾਰਟੀ ਦੇ ਵਰਕਰਾਂ 'ਚ ਕੋਈ ਵਰਕਰ ਨਹੀਂ ਲੱਭਾ ਕਿ ਉਹਨਾਂ ਨੂੰ ਬਾਹਰੋਂ ਬੰਦਾ ਲਿਆ ਕੇ ਟਿਕਟ ਦੇ ਰਿਹਾ?
ਇਸ ਚੀਜ਼ ਦਾ ਤੇ ਤੁਸੀਂ ਉਹਨਾਂ ਨੂੰ ਪੁੱਛੋਗੇ। ਅਸੀਂ ਇੱਥੇ ਸਮਾਜ ਸੇਵੀ, ਮੈਂ ਵੱਜਦਾ ਜੀ ਗੁਰਦੇਵ ਸਿੰਘ ਸੰਧੂ, ਸਮਾਜ ਸੇਵੀ ਹਲਕਾ ਤਰਨਤਾਰਨ ਤੋਂ।
ਹਾਂਜੀ।
ਮਾਲਕ ਦੀ ਕਿਰਪਾ ਅਸੀਂ ਪੂਰੇ ਪੰਜਾਬ 'ਚ ਸੇਵਾ ਕਰਦੇ ਹਾਂ। ਅਤੇ ਜਦੋਂ ਆਮ ਆਦਮੀ ਪਾਰਟੀ ਨੇ ਸਾਨੂੰ ਗਰੰਟੀਆਂ ਦਿੱਤੀਆਂ ਸੀ ਭਰਨ ਵਾਸਤੇ ਵੀ ਘਰ ਘਰ ਜਾ ਗਰੰਟੀਆਂ ਭਰਨੀਆਂ, ਉਦੋਂ ਮੈਂ ਪੰਜਾਬ ਲੈਵਲ ਤੇ ਫਸਟ ਔਰ ਸੈਕਿੰਡ, ਉਹ ਦਸ ਬੰਦੇ ਕੋਲ ਅੱਗੇ ਆਉਂਦੇ ਸੀ ਪੂਰੇ ਪੰਜਾਬ 'ਚੋਂ। ਛੇ ਸੱਤ ਸੌ ਬੰਦਾ ਲੱਗਾ ਸੀ ਪੂਰੇ ਪੰਜਾਬ ਤੋਂ ਵੀ ਅਸੀਂ ਵੱਧ ਕੰਮ ਕਰਨਾ, ਅਸੀਂ ਵੱਧ ਕੰਮ ਕਰਨਾ। ਉਦੋਂ ਇਹਨਾਂ ਨੇ ਸਾਨੂੰ ਲਾਲਚ ਇਹ ਦਿੱਤਾ ਸੀ ਵੀ ਜਿਹੜੇ ਬੰਦਾ ਸਭ ਤੋਂ ਵੱਧ ਕੰਮ ਕਰੂਗਾ ਉਹਨੂੰ ਟਿਕਟ ਮਿਲੂਗੀ।
ਉਦੋਂ ਫਿਰ ਸਾਰੇ ਬੰਦੇ ਦੌੜ 'ਚ ਲੱਗੇ ਸੀ ਤੇ ਪਰ ਉਸ ਟਾਈਮ ਅਸੀਂ ਫਸਟ ਔਰ ਸੈਕਿੰਡ ਉਹਨਾਂ ਦਸਾਂ ਬੰਦਿਆਂ 'ਚ ਦਿੱਲੀ ਰਹਿੰਦੇ ਰਹੇ ਹਾਂ। ਦੋਵੇਂ ਗਰੰਟੀਆਂ ਤਿੰਨੇ ਜਿਹਨੇ ਦਿੱਤੀਆਂ ਬਹੁਤ ਜ਼ਿਆਦੀਆਂ ਫਾਸਟ ਅਸੀਂ ਭਰੀਆਂ ਤੇ ਸਾਰੇ ਪੰਜਾਬ ਤੋਂ ਅੱਗੇ ਰਹਿੰਦੇ ਰਹੇ। ਪਰ ਦੂਸਰਾ ਨੰਬਰ ਮੁੜ ਕੇ ਇੱਥੇ ਸਾਡੇ ਗਰੰਟੀ ਕਾਰਡ ਭਰਦੇ ਹਾਂ ਤੇ ਉਦੋਂ ਸਾਡਾ ਝਗੜਾ ਹੋ ਗਿਆ ਇਹਨਾਂ ਦੇ ਪੋਸਟਰਾਂ ਤੋਂ, ਸ੍ਰੀ ਅਰਵਿੰਦ ਕੇਜਰੀਵਾਲ ਦਿਆਂ ਤੋਂ, ਮਾਨ ਸਾਹਿਬ ਦਿਆਂ ਤੋਂ, ਤੇ ਉਦੋਂ ਵੀ ਅਸੀਂ ਗਏ ਤੇ ਉੱਥੇ ਸਾਡੇ ਗੋਲੀਆਂ ਵੱਜੀਆਂ, ਬੜਾ ਕੁਛ ਹੋਇਆ, ਪਰਚੇ ਹੋਏ। ਸਾਢੇ ਸੋਲਾਂ ਸਾਲਾਂ ਦਾ ਮੇਰੇ ਬੱਚੇ ਦੇ ਪਰਚਾ ਆਇਆ, ਭਰਾ ਮੇਰੇ ਦੀ ਲੱਤ 'ਚ ਗੋਲੀ ਵੱਜੀ। ਬਹੁਤ ਅਸੀਂ ਪਾਰਟੀ ਲਈ ਕੁਰਬਾਨੀ ਕੀਤੀ ਆ, ਪਰ ਸਾਨੂੰ ਇਸ ਗੱਲ ਦਾ ਦੁੱਖ ਵਾ ਵੀ ਜਿਹੜਾ ਸਾਨੂੰ ਪੁੱਛਿਆ ਤੱਕ ਵੀ ਨਹੀਂ ਗਿਆ ਤੇ ਇਹਨਾਂ ਨੇ ਟਿਕਟ ਕਰ ਦਿੱਤੀ।
ਤੁਹਾਨੂੰ
ਟਿਕਟ ਨਹੀਂ ਕੀਤੀ, ਅਜੇ ਹਲਕਾ ਇੰਚਾਰਜ ਲਾਇਆ, ਸ਼ਾਮਲ ਕਰਾ ਕੇ ਹਲਕਾ ਇੰਚਾਰਜ ਲਾ ਲਿਆ।
ਤੁਹਾਨੂੰ ਕੀ ਲੱਗਦਾ ਹੈ ਕਿ ਇਹ ਇਹ ਦਿੱਲੀ ਵਾਲੇ ਡਿਸੀਜਨ ਲੈ ਰਿਹਾ ਜਾਂ ਅ, ਆਪਣੇ ਸੀਐਮ ਮਾਨ ਸਾਹਿਬ ਇਹ ਸਾਰੇ ਡਿਸੀਜਨ ਲੈ ਰਿਹਾ?
ਸਾਨੂੰ ਇਹਦੇ ਬਾਰੇ ਕੋਈ ਪੱਕੀ ਜਾਣਕਾਰੀ ਨਹੀਂ ਜੀ। ਅਸੀਂ ਤੇ ਮਾਨ ਸਾਹਿਬ ਨੂੰ ਵੀ ਜੇ ਕੋਈ ਮਿਲਣ ਦਾ ਰਾਬਤਾ ਬਣਾਉਂਦੇ ਆ ਤੇ ਮਾਨ ਸਾਹਿਬ ਨਾਲ ਵੀ ਕੋਈ ਸੌਖਾ ਮਿਲਿਆ ਨਹੀਂ ਜਾਂਦਾ, ਜੇ ਦਿੱਲੀ ਵਾਲਿਆਂ ਨਾਲ ਬਣਾਉਂਦੇ ਆ ਦਿੱਲੀ ਵਾਲਿਆਂ ਨਾਲ ਵੀ ਮਿਲਿਆ ਨਹੀਂ ਜਾਂਦਾ। ਤੇ ਪਰ ਅਸੀਂ ਤਾਂਹੀਓ ਮੀਡੀਆ ਦੇ ਰਾਹੀਂ ਗੱਲਬਾਤ ਕਰਕੇ ਦੱਸ ਰਹੇ ਹਾਂ, ਜੇ ਕਿਤੇ ਪਾਰਟੀ ਸਾਨੂੰ ਘਰ ਸੱਦ ਕੇ ਬੁਲਾ ਕੇ ਜਾਂ ਸਾਨੂੰ ਟਾਈਮ ਦੇਵੇ ਤੇ ਫਿਰ ਸਾਨੂੰ ਕੀ ਲੋੜ ਜੀ ਮੀਡੀਆ ਨਾਲ ਅੰਦਰਲੀਆਂ ਗੱਲਾਂ ਅਸੀਂ ਅੰਦਰ ਕਰ ਸਕਦੇ ਬੈਠ ਕੇ।
ਤੇ ਤੁਹਾਨੂੰ ਕੀ ਤੁਹਾਡਾ ਅਗਲਾ ਕਦਮ ਕੀ ਹੋਏਗਾ? ਤੁਸੀਂ ਆਜ਼ਾਦ ਚੋਣ ਲੜਨ ਦੇ ਅ, ਵੱਲ ਜਾ ਰਹੇ ਹੋ ਜਾਂ ਤੁਸੀਂ ਅ, ਆਮ ਆਦਮੀ ਪਾਰਟੀ ਦੀ ਜੇ ਟਿਕਟ ਤੁਹਾਨੂੰ ਨਹੀਂ ਮਿਲਦੀ ਤਾਂ ਜੋ ਵੀ ਅ, ਲਾਇਆ ਜਾਊਗਾ ਉਮੀਦਵਾਰ ਉਹਦੇ ਪਿੱਛੇ ਤੁਸੀਂ ਆਪਣੀ ਇੱਦਾਂ ਹੀ ਹਾਰਡ ਮਿਹਨਤ ਕਰਦੇ ਰਹੋਗੇ?
ਬਿਲਕੁਲ ਜੀ, ਕੱਲ੍ਹ ਅਸੀਂ ਸਾਡੇ ਇੱਥੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਪੰਜਵੇਂ ਪਾਤਸ਼ਾਹ ਦੀ ਬੜੀ ਪਵਿੱਤਰ ਨਗਰੀ ਦਰਬਾਰ ਸਾਹਿਬ ਤਰਨਤਾਰਨ ਇੱਥੇ ਸਾਡੇ ਨਗਰੀ ਤਰਨਤਾਰਨ ਚ ਬਣਿਆ। ਅਸੀਂ ਸਾਰੇ ਉੱਥੇ ਚਾਰ ਪੰਜ ਜਿੰਨੇ ਵੀ ਦਾਅਵੇਦਾਰ ਸੀ, ਆਗੂ ਸਾਹਿਬਾਨ ਤੇ ਹੋਰ ਹਲਕੇ ਦੀ ਜਿਹੜੇ ਮਤਲਬ ਕਰੀਮ ਮਲਾਈ ਕਹਿ ਲਓ ਵੀ ਇਸ ਤਰ੍ਹਾਂ ਬਲਾਕ ਪ੍ਰਧਾਨ ਹੋ ਗਏ, ਪੰਚ ਸਰਪੰਚ ਹੋ ਗਏ, ਸਾਰੇ ਆਗੂ ਗਏ ਸੀ ਉੱਥੇ ਤੇ ਬੜੀ ਮੋਟੀ ਤਾਦਾਦ ਚ ਆਦਮੀ ਇਕੱਠੇ ਹੋ ਗਏ, ਸਾਰੇ ਆਗੂ ਗਏ ਆ। ਇਹ ਕੋਈ ਵੋਟਰ ਸਪੋਰਟਰ ਨਹੀਂ ਕਹਿ ਸਕਦੇ, ਆਗੂ ਹਲਕੇ ਦੇ ਗਏ ਆ। ਉੱਥੇ ਆਗੂਆਂ ਨੇ ਜਾ ਕੇ ਗੁਰੂ ਘਰ ਜਾਣ ਦਾ ਮਸਲਾ ਹੀ ਇਹ ਸੀ ਵੀ ਉਸ ਤਰ੍ਹਾਂ ਕੀ ਸੀ, ਪਾਰਟੀ ਸਾਡੀ ਕਹਿੰਦੀ ਤੁਸੀਂ ਚਾਰ ਪੰਜ ਆਗੂ ਜੋ ਤੁਸੀਂ ਆਪਣੇ ਆਪਣੇ ਪੋਸਟਰ ਲਾਈ ਫਿਰਦੇ ਜੋ, ਤੁਸੀਂ ਤੁਹਾਡਾ ਇਕੱਠਿਆਂ ਦਾ ਇਕੱਤਰ ਹੀ ਨਹੀਂ ਹੈਗਾ। ਅਸੀਂ ਮੁੜ ਕੇ ਕੱਲ੍ਹ ਪਰਸੋਂ ਮੈਂ ਸਾਰਿਆਂ ਨੂੰ ਆਖਿਆ ਭਰਾਵਾਂ ਨੂੰ ਕਿ ਆਓ ਆਪਾਂ ਇੱਕ ਜਗ੍ਹਾ ਤੇ ਇਕੱਠੇ ਹੋਈਏ। ਉਹ ਫਿਰ ਸਾਰੇ ਮੇਰੇ ਘਰ ਆਏ, ਅਸੀਂ ਇਕੱਠਿਆਂ ਰਹਿ ਕੇ ਸਲਾਹ ਕੀਤੀ। ਉਸ ਤੋਂ ਬਾਅਦ ਅਸੀਂ ਗੁਰਦੁਆਰਾ ਸਾਹਿਬ ਗਏ। ਗੁਰਦੁਆਰਾ ਸਾਹਿਬ ਜਾਣ ਦਾ ਰੀਜਨ ਇਹੀ ਆ ਵੀ ਜੋ ਅਸੀਂ ਜਿਸ ਤਰ੍ਹਾਂ ਸਾਡੇ ਸਾਥੀਆਂ ਕੁਝ ਕਿਹਾ, ਕਈ ਸਾਥੀਆਂ ਨੇ ਵੀ ਅਸੀਂ ਸਾਰੇ ਰਲ ਕੇ ਨਾ ਹੋਇਆ ਤੇ ਫਿਰ ਆਜ਼ਾਦ ਇਲੈਕਸ਼ਨ ਲੜਾਂਗੇ। ਤੇ ਅੱਜ ਵੀ ਅਸੀਂ ਉਹ ਗੱਲ ਕਹਿੰਦੇ ਹਾਂ ਵੀ ਜੇ ਪਾਰਟੀ ਬਿਲਕੁਲ ਕੱਲ੍ਹ ਨੂੰ ਉਹਨੂੰ ਟਿਕਟ ਦਿੰਦੀ ਆ ਤਾਂ ਹੋ ਸਕਦਾ ਅਸੀਂ ਰਲ ਕੇ ਸਾਰੇ ਜਿਹੜੇ ਆਜ਼ਾਦ ਟਿਕਟ ਲੜ ਕੇ ਹੋ ਸਕਦਾ ਅਸੀਂ ਆਮ ਆਦਮੀ ਪਾਰਟੀ ਦੀ ਝੋਲੀ ਪਾਈਏ।
ਚਲੋ ਵਧੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਗੁਰਦੇਵ ਸਿੰਘ ਸੰਧੂ ਜੀ, ਆਪਣੇ ਕੀਮਤੀ ਸਮੇਂ ਸਾਨੂੰ ਸਮਾਂ ਦੇਣ ਲਈ। ਅ, ਸ਼ੁਭ ਕਾਮਨਾਵਾਂ ਜੀ। Thank you ਜੀ, thank you so much.
ਧੰਨਵਾਦ ਜੀ ਤੁਹਾਡਾ ਵੀ ਧੰਨਵਾਦ।
ਧੰਨਵਾਦ ਜੀ, thank you.